ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਪੂਰਾ ਜ਼ਰੂਰ ਸੁਣਨਾ ਜੀ। ਅੱਜ ਦੇ ਵਿਸ਼ੇ ਵਿੱਚ ਆਪਾਂ ਬਹੁਤ ਹੀ ਕੰਮ ਦੀ ਗੱਲ ਤੁਹਾਡੇ ਕਰਨ ਵਾਲੇ ਹਾਂ। ਸੋ ਇਸ ਵਿਸ਼ੇ ਵਿੱਚ ਤੁਹਾਨੂੰ ਪਤਾ ਚੱਲੇਗਾ ਕਿ ਜੋ ਤੁਸੀਂ ਅੱਜ ਕਿਸੇ ਲਈ ਅਰਦਾਸ ਕਰ ਰਹੇ ਹੋ, ਕਿ ਤੁਹਾਨੂੰ ਉਹ ਮਾਲਕ ਨੇ ਹੁਕਮ ਲਗਾਇਆ ਹੋਇਆ, ਤੁਹਾਨੂੰ ਮੁਰਸ਼ਿਦ ਨੇ, ਤੁਹਾਡੇ ਗੁਰੂ ਨੇ ਤੁਹਾਨੂੰ ਇਹ ਹੁਕਮ ਲਗਾ ਦਿੱਤਾ ਹੈ ਕਿ ਇਹ ਤੁਹਾਨੂੰ ਸੰਕੇਤ ਮਿਲਿਆ ਹੈ ਕਿ ਤੁਸੀਂ ਹੁਣ ਕਿਸੇ ਦੇ ਹੱਕ ਅੰਦਰ ਦੁਆ ਫਰਿਆਦ ਕਰ ਸਕਦੇ ਹੋ।
ਕੀ ਤੁਹਾਨੂੰ
ਸੋ ਇਹ ਵੀਡੀਓ ਤੁਹਾਨੂੰ ਇਹਨਾਂ ਗੱਲਾਂ ਬਾਰੇ ਅੱਜ ਜਾਣਕਾਰੀ ਬਹੁਤ ਵੱਡੀ ਦੇਣ ਵਾਲੀ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ। ਜਿਹੜੇ ਸੇਵਾ ਜ਼ਿਆਦਾ ਕਰਦੇ ਨੇ, ਨਾਮ ਸਿਮਰਦੇ ਨੇ ਜ਼ਿਆਦਾ, ਸੋ ਅੱਜ ਇਹਨਾਂ ਦੀ ਆਪਾਂ ਇੱਥੇ ਗੱਲ ਕਰਾਂਗੇ ਕਿ ਇਹਦੇ ਨਾਲ ਕੀ ਫਾਇਦੇ ਅਤੇ ਕੀ ਨੁਕਸਾਨ ਨੇ ਕਿਸੇ ਹੱਕ ਅੰਦਰ ਜਦੋਂ ਅਸੀਂ ਅਰਦਾਸ ਫਰਿਆਦ ਕਰਦੇ ਹਾਂ, ਅਤੇ ਕੀ ਮਾਲਕ ਵੱਲੋਂ ਤੁਹਾਨੂੰ ਹੁਕਮ ਲੱਗਿਆ ਹੈ, ਜੇ ਨਹੀਂ ਲੱਗਿਆ ਹੋਇਆ ਤਾਂ ਸਾਨੂੰ ਇੱਥੇ ਕੀ ਕਰਨਾ ਚਾਹੀਦਾ ਹੈ। ਸੋ ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ ਜੀ, ਸਮਝਣਾ ਅਤੇ ਅਮਲ ਕਰਨਾ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ, ਕਮੈਂਟਾਂ 'ਚੋਂ ਵੀ ਕਈ ਸਵਾਲਾਂ ਦੇ ਜਵਾਬ ਮਿਲ ਜਾਣਗੇ। ਬਾਕੀ ਜਿਨ੍ਹਾਂ ਨੂੰ ਸਵਾਲ ਦਾ ਜਵਾਬ ਮਿਲ ਜਾਂਦਾ ਹੈ ਜੀ, ਉਹ ਇੱਕ ਵਾਰ ਕਮੈਂਟਾਂ ਵਿੱਚ ਲਿਖ ਕੇ ਜ਼ਰੂਰ ਦੱਸ ਦਿਆ ਕਰੋ ਜੀ। ਸੋ ਕੱਲ੍ਹ ਪਰਸੋਂ ਜਿਵੇਂ ਕਿ ਆਪਾਂ ਕਈਆਂ ਦੇ ਸਵਾਲਾਂ ਦੇ ਜਵਾਬ ਦਿੱਤੇ ਅਤੇ ਕਈਆਂ ਨੇ ਕਮੈਂਟਾਂ ਰਾਹੀਂ ਦੱਸ ਦਿੱਤਾ ਕਿ ਸਾਨੂੰ ਸਾਡੇ ਸਵਾਲ ਦਾ ਜਵਾਬ ਮਿਲ ਗਿਆ, ਕਿਸੇ ਨੂੰ ਛੇਤੀ ਮਿਲ ਗਿਆ, ਕਿਸੇ ਨੂੰ ਕੁਝ ਸਮਾਂ ਪਾ ਕੇ ਮਿਲ ਗਿਆ। ਸੋ ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਜਲਦਬਾਜ਼ੀ ਵਿੱਚ ਵੀਡੀਓ ਬਣਾਉਣੀ ਹੁੰਦੀ ਆ ਅਤੇ ਜੋ ਮੂਹਰੇ ਕਮੈਂਟ ਆਉਂਦੇ ਨੇ ਛੇਤੀ ਵੀ ਜਵਾਬ ਦੇ ਹੋ ਜਾਂਦਾ ਕਮੈਂਟਾਂ ਦਾ, ਜ਼ਰੂਰੀ ਨਹੀਂ ਕਿ ਟਾਈਮ ਹੀ ਲੱਗੇ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ, ਤੁਸੀਂ ਵੀਡੀਓ ਨੂੰ ਸੁਣ ਪਾਓ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਤੇ ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਦੀਦੀ ਜੀ ਸਿਹਤ ਵੀ ਠੀਕ ਨਹੀਂ ਰਹਿੰਦੀ ਤੇ ਪੀਰਾਂ ਦੀ ਸੇਵਾ ਵੀ ਕਰਦੇ ਹਾਂ, ਤੇ ਕਹਿੰਦੇ ਕਿ ਸ਼ੂਗਰ ਵੀ ਹੈ, ਸੋ ਦਵਾਈ ਵੀ ਨਹੀਂ ਲੱਗਦੀ। ਸੋ ਦੇਖੋ ਜੀ, ਇਹ ਜੋ ਦੁੱਖ ਆ ਜਾਂਦੇ ਨੇ ਸਰੀਰ ਨੂੰ, ਸੋ ਇਹ 'ਤੇ ਪੱਕੀਆਂ ਦਵਾਈਆਂ ਡਾਕਟਰ ਲਗਾ ਦਿੰਦੇ ਨੇ। ਪਰ ਜੇ ਇੱਥੇ ਗੱਲ ਕਰੀਏ ਆਪਾਂ ਦੁੱਖ ਦੀ, ਜਦੋਂ ਸਾਡਾ ਯਕੀਨ ਪੱਕਾ ਹੁੰਦਾ ਆ, ਵਿਸ਼ਵਾਸ ਹੁੰਦਾ ਹੈ ਸਾਨੂੰ, ਤਾਂ ਇਹ ਦੁੱਖ ਉਹ ਵੱਡੇ ਵੱਡੇ ਦੁੱਖ ਹਟਾ ਦਿੰਦਾ, ਇਹ ਤਾਂ ਫਿਰ ਵੀ ਕੁਛ ਵੀ ਨਹੀਂ ਹੈ। ਪਰ ਯਕੀਨ ਦੀ ਗੱਲ ਹੈ, ਜਦੋਂ ਅਸੀਂ ਯਕੀਨ ਰੱਖਦੇ ਹਾਂ, ਵਿਸ਼ਵਾਸ ਰੱਖ ਕੇ ਅਰਦਾਸ ਬੇਨਤੀ ਕਰਦੇ ਹਾਂ, ਅਤੇ ਉਹ ਸਾਡੀਆਂ ਸਾਰੀਆਂ ਮੁਸ਼ਕਲਾਂ ਦੇ ਹੱਲ ਕਰ ਦਿੰਦਾ। ਥੋੜ੍ਹਾ ਸਮਾਂ ਲੱਗ ਜਾਂਦਾ। ਕਹਿੰਦੇ ਦੁਆ ਕਬੂਲ ਜ਼ਰੂਰ ਹੁੰਦੀ ਆ, ਪਰ ਮੁਸ਼ਕਲ ਦੇ ਨਾਲ ਹੁੰਦੀ ਆ। ਕਹਿੰਦੇ ਕਿ ਮੁਸ਼ਕਲ ਤਾਂ ਇਹ ਆ ਕਿ ਹੁੰਦੀ ਬੜੀ ਮੁਸ਼ਕਲ ਦੇ ਨਾਲ ਆ। ਸੋ ਜਦੋਂ ਅਸੀਂ ਅਰਦਾਸ ਹਰ ਰੋਜ਼ ਹਰ ਪਲ ਕਰਦੇ ਜਾਂਦੇ ਕਰਦੇ ਜਾਂਦੇ ਹਾਂ ਤੇ ਉਹ ਕਿਤੇ ਨਾ ਕਿਤੇ ਉਹ ਮਾਲਕ ਨੂੰ ਫਿਰ ਉਹ ਗੱਲ ਸੁਣਨੀ ਪੈਂਦੀ, ਅਰਦਾਸ ਕਬੂਲ ਹੋ ਜਾਂਦੀ ਹੈ। ਪਰ ਇੰਨਾ ਵਿਸ਼ਵਾਸ ਕੋਈ ਰੱਖ ਕੇ ਬਹਿੰਦਾ ਨਹੀਂ, ਸਬਰ ਨਹੀਂ ਰੱਖਦਾ। ਸਬਰ ਦੀ ਗੱਲ ਹੈ, ਸਬਰ ਰੱਖੋਗੇ, ਵਿਸ਼ਵਾਸ ਦੇ ਨਾਲ ਸੇਵਾ ਨਿਯਮ ਨਾਲ ਕਰੋਗੇ ਤੇ ਉਹ ਹਰ ਇੱਕ ਦੁੱਖਾਂ ਦੀ ਦਵਾ ਹੈ। ਕਿਉਂਕਿ ਜਿਹਨੇ ਸਾਨੂੰ ਸਾਜਿਆ ਹੈ, ਜਿਹਨੇ ਸਾਨੂੰ ਬਣਾਇਆ ਹੈ, ਤੇ ਉਹਦਾ ਇਲਾਜ ਵੀ ਤਾਂ ਸੋਚੋ ਕਿ ਉਸ ਮਾਲਕ ਕੋਲ ਹੀ ਹੋਵੇਗਾ। ਪਰ ਅਸੀਂ ਇਸ ਗੱਲ 'ਤੇ ਗੌਰ ਹੀ ਨਹੀਂ ਕਰਦੇ। ਅਸੀਂ ਧਿਆਨ ਸਿਰਫ ਦੁੱਖ ਵੱਲ ਦਿੰਦੇ ਹਾਂ ਜਾਂ ਡਾਕਟਰਾਂ ਵੱਲ ਦਿੰਦੇ ਹਾਂ। ਜੇਕਰ ਕਿਤੇ ਉੱਥੇ ਅਸੀਂ ਮਨ ਇਹ ਬਣਾ ਲਈਏ, ਸੋਚ ਬਣਾ ਲਈਏ ਕਿ ਨਹੀਂ, ਜਿਹਨੇ ਸਾਨੂੰ ਪੈਦਾ ਕੀਤਾ, ਸਾਡਾ ਇੱਕ ਇੱਕ ਅੰਗ ਤਿਆਰ ਕੀਤਾ, ਸਾਨੂੰ ਫਰੀ ਦੇ ਵਿੱਚ ਸਾਰੇ ਅੰਗ ਸਾਜੇ ਹੋਏ ਆ, ਉਹ ਕੀ ਨਹੀਂ ਕਰ ਸਕਦਾ, ਸਭ ਕੁਛ ਹੀ ਕਰ ਸਕਦਾ ਹੈ। ਪਰ ਅਸੀਂ ਐਸੀ ਸੋਚ ਨਹੀਂ ਬਣਾ ਪਾਉਂਦੇ। ਪਰ ਸੋਚ ਨੂੰ ਬਣਾਉਣਾ ਪਵੇਗਾ, ਫਿਰ ਹੀ ਦੁੱਖਾਂ ਦਾ ਖਾਤਮਾ ਹੁੰਦਾ। ਜੇ ਕਹੀਏ ਕਿ ਆਪਾਂ ਇੱਦਾਂ ਹੀ ਇਹ ਦੁੱਖ ਦੂਰ ਹੋ ਜਾਣ, ਇੱਦਾਂ ਨਹੀਂ ਹੁੰਦੇ, ਮਿਹਨਤ ਦੇ ਸਿਰ 'ਤੇ ਹੈ। ਜਿੰਨੀ ਮਿਹਨਤ ਕਰ ਲਓਗੇ ਉਹਦਾ ਵਧੀਆ ਫਲ ਮਿਲਦਾ। ਬਾਕੀ ਇੰਨਾ ਕੁ ਹੈ ਕਿ ਆਪਣਾ ਧਿਆਨ ਜ਼ਰੂਰ ਰੱਖਿਆ ਕਰੋ, ਵੱਧ ਤੋਂ ਵੱਧ ਸਰੀਰ ਨੂੰ ਖੇਚਲ ਦਿਓ, ਐਕਸਰਸਾਈਜ਼ ਸੈਰ ਵਗੈਰਾ ਜ਼ਰੂਰ ਕਰਿਆ ਕਰੋ ਜੀ। ਇਹਦੇ ਨਾਲ ਸਰੀਰ ਸਹੀ ਰਹਿੰਦਾ ਆ। ਅੰਦਰ ਬੈਠੇ ਬੈਠੇ ਸਰੀਰ ਰੋਗ ਬਣ ਜਾਂਦਾ ਹੈ ਜੀ। ਸੋ ਰੋਗੀ ਸਰੀਰ ਹੀ ਇੱਕ ਤਰ੍ਹਾਂ ਦਾ ਵਿਹਲਾ ਸਰੀਰ ਰਹਿਣਾ, ਸਮਝ ਲਓ ਕਿ ਰੋਗਾਂ ਨੂੰ ਅਸੀਂ ਬੁਲਾਵਾ ਦਿੰਦੇ ਹਾਂ। ਨਾਲ ਦੀ ਨਾਲ ਆਪਣੀ ਕੇਅਰ ਖੁਦ ਵੀ ਕਰੋ ਅਤੇ ਆਪਣੇ ਮਾਲਕ 'ਤੇ ਯਕੀਨ ਰੱਖੋ ਅਤੇ ਉਹ ਜ਼ਰੂਰ ਦੁਆਵਾਂ ਨੂੰ ਸੁਣਦਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਇਹਨਾਂ ਦੇ ਕਮੈਂਟ ਦੀ ਬਹੁਤੀ ਸਮਝ ਨਹੀਂ ਆਈ, ਪਰ ਇੰਨਾ ਕੁ ਜੋ ਗੱਲ ਸਮਝ ਵਿੱਚ ਆਈ ਆ, ਕਹਿੰਦੇ ਕਿ ਕਿਸੇ ਨੇ ਮੇਰੇ ਮਗਰ ਪ੍ਰੇਤ ਲਗਾ ਦਿੱਤੇ, ਮੈਂ ਕਿਸੇ ਦੇ ਕੋਲ ਗਿਆ ਸੀ, ਸ਼ਾਇਦ ਇਹਨਾਂ ਨੇ ਕਿਤੇ ਪੁੱਛ ਪਾਉਣ ਦੀ ਗੱਲ ਕੀਤੀ ਆ। ਸੋ ਇੱਥੇ ਇੱਕ ਬੇਨਤੀ ਕਰਾਂਗੇ ਕਿ ਕਮੈਂਟ ਹੋ ਸਕੇ ਤਾਂ ਪੰਜਾਬੀ ਵਿੱਚ ਕਰ ਲਿਆ ਕਰੋ ਜੀ, ਕਈ ਵਾਰ ਕਮੈਂਟ ਸਮਝ ਵਿੱਚ ਨਹੀਂ ਆਉਂਦੇ। ਸੋ ਇਹ ਲਿਖਦੇ ਨੇ ਕਿ ਕਿਸੇ ਨੇ ਪ੍ਰੇਤ ਲਗਾ ਦਿੱਤੇ ਤੇ ਹੁਣ ਕੀ ਕੀਤਾ ਜਾਵੇ। ਸੋ ਪਹਿਲੀ ਤਾਂ ਗੱਲ ਜੀ ਇੱਥੇ ਇਹੀ ਕਵਾਂਗੇ ਕਿ ਦਰ ਦਰ ਫਿਰਨੋਂ ਹਟ ਜਾਣਾ ਚਾਹੀਦਾ। ਸੋ ਜਿਹੜੇ ਦਰ ਦਰ ਦੇ ਚੱਕਰ ਲਗਾਉਂਦੇ ਨੇ ਜੀ, ਉਹ ਹਮੇਸ਼ਾ ਹੀ ਉਲਝਣਾਂ ਦੇ ਵਿੱਚ ਫਸਣਗੇ, ਕਿਉਂਕਿ ਕੋਈ ਆਪਣੇ ਢੰਗ ਨਾਲ ਕੁਛ ਦੱਸੇਗਾ, ਕੋਈ ਕੁਝ ਦੱਸੇਗਾ। ਇਹਦੇ ਨਾਲ ਜ਼ਿੰਦਗੀ ਵਿੱਚ ਮੁਸ਼ਕਲਾਂ ਵੱਧ ਜਾਂਦੀਆਂ ਨੇ। ਕੋਈ ਕੁਛ ਕਰਮ ਕਰਾ ਦਿੰਦਾ, ਕੋਈ ਕੁਛ ਕਰਮ ਕਰਾ ਦਿੰਦਾ ਆ। ਮਾੜੇ ਚੰਗੇ ਕਰਮ ਕਰਾਉਣ ਦੇ ਨਾਲ ਹੀ ਜ਼ਿੰਦਗੀ 'ਚ ਮੁਸੀਬਤਾਂ ਆ ਜਾਂਦੀਆਂ ਹੈ। ਸੋ ਜਿਹੜੇ ਕਾਲੇ ਇਲਮਾਂ ਵਾਲੇ ਹੁੰਦੇ ਨੇ ਜੀ, ਉਹਨਾਂ ਦੇ ਕੋਲ ਬਹੁਤ ਘੱਟ, ਜਿਹੜੇ ਨੂਰੀ ਇਲਮ ਨੂੰ ਮੰਨਣ ਵਾਲੇ ਨੇ ਉਹਨਾਂ ਨੂੰ ਤਾਂ ਜਾਣਾ ਹੀ ਨਹੀਂ ਚਾਹੀਦਾ। ਸੋ ਕਾਲੇ ਇਲਮ ਵਾਲੇ ਉਸ ਹਿਸਾਬ ਨਾਲ ਦੇਵਤੇ ਦੀ ਸੇਵਾ ਕਰਦੇ ਆ, ਪੁਜਾਰੀਆਂ ਦਿੰਦੇ ਨੇ, ਮੀਟ ਸ਼ਰਾਬ ਟੂਣੇ ਟਾਮਣ ਦੱਸਦੇ ਨੇ, ਅਤੇ ਉਹ ਕਦੇ ਸਾਡਾ ਭਲਾ ਨਹੀਂ ਹੋ ਸਕਦਾ ਜਦੋਂ ਅਸੀਂ ਉਹ ਇਸ ਤਰ੍ਹਾਂ ਦੇ ਕੋਈ ਕਰਮ ਕਰਾਂਗੇ। ਇਸ ਜਗ੍ਹਾ 'ਤੇ ਜਾਣ ਲੱਗੇ ਸੌ ਵਾਰ ਸੋਚ ਵਿਚਾਰ ਕਰੋ। ਹਾਂ, ਜੇ ਤੁਸੀਂ ਵੀ ਮੂਹਰਿਓਂ ਉਸ ਲਾਈਨ ਨੂੰ ਮੰਨਦੇ ਹੋ ਤਾਂ ਫਿਰ ਤੁਸੀਂ ਜਾਓ। ਸੋ ਜਦੋਂ ਅਸੀਂ ਇੱਕ ਹੈ ਹੁਣ ਦੇਵਤਿਆਂ ਦੀ ਜਾਂ ਪੀਰਾਂ ਫਕੀਰਾਂ ਦੀ ਗੱਲ ਲਾ ਲਈਏ, ਪੀਰ ਫਕੀਰ ਐਸੇ ਵੀ ਹੋਏ ਕਈ ਜਿਹੜੇ ਇਹ ਸਭ ਚੀਜ਼ਾਂ ਦੀ ਵਰਤੋਂ ਕਰਦੇ ਨੇ। ਆਂਡਾ ਮੀਟ ਸ਼ਰਾਬ ਵੀ ਚੱਲਦਾ ਹੈ ਜਿੱਥੇ, ਅਤੇ ਕਈ ਪੀਰ ਵੈਸ਼ਨੋ ਵਿੱਚ ਵੀ ਨੇ। ਸੋ ਹੁਣ ਬਹੁਤੇ ਵਹਿਮਾਂ ਵਿੱਚ ਨਹੀਂ ਪਾਵਾਂਗੇ, ਇੱਧਰ ਨੂੰ ਨਹੀਂ ਜਾਵਾਂਗੇ ਆਪਾਂ। ਸੋ ਜਾਣੀ ਕਿ ਇਹ ਕਵਾਂਗੇ ਕਿ ਜਦ ਤੁਸੀਂ ਵੈਸ਼ਨੋ ਚੀਜ਼ ਨੂੰ ਫੜਿਆ ਹੋਇਆ ਅਤੇ ਉੱਥੇ ਤੁਸੀਂ ਫਿਰ ਐਸੀ ਜਗ੍ਹਾ 'ਤੇ ਜਾਓਗੇ ਜਿੱਥੇ ਇਹ ਸਭ ਚੀਜ਼ਾਂ ਚੱਲਦੀਆਂ ਆ ਅਤੇ ਤੰਗੀ ਤਾਂ ਆਉਣੀ ਹੀ ਆਉਣੀ ਆ ਜੀ। ਸੋ ਇੱਦਾਂ ਦੀਆਂ ਜਗ੍ਹਾ 'ਤੇ, ਇਹੋ ਜਿਹੇ ਥਾਵਾਂ 'ਤੇ ਕਦੇ ਵੀ ਨਹੀਂ ਜਾਣਾ ਚਾਹੀਦਾ। ਮਾੜਾ ਕਰਮ ਜਾਣੀ ਜੀ ਕਰੋ ਹੀ ਨਾ। ਮਾੜਾ ਕਰਮ ਕਰੋਗੇ ਅਤੇ ਉਹਦੇ ਵਿੱਚ ਸਾਡੀ ਭਲਾਈ ਨਹੀਂ ਹੈ। ਸੋ ਸਾਡੇ ਕੋਲ ਜੋ ਉਲਟਾ ਚੰਗਾ ਹੈ ਉਹ ਵੀ ਸਾਡਾ ਖਰਾਬ ਹੋ ਜਾਂਦਾ ਹੈ, ਚੰਗੀ ਚੀਜ਼ ਵੀ ਸਾਡੇ ਤੋਂ ਦੂਰ ਹੋ ਜਾਂਦੀ ਜਦੋਂ ਅਸੀਂ ਮਾੜੇ ਰਸਤੇ ਪੈ ਜਾਂਦੇ ਹਾਂ। ਸੋ ਕਈ ਖੋਹਣ ਵਾਲੇ ਖੋਹ ਵੀ ਲੈਂਦੇ ਨੇ, ਤੁਹਾਡੇ ਤੋਂ ਹੀ ਬਚਨ ਕਰਾ ਲੈਂਦੇ ਨੇ, ਤੁਹਾਨੂੰ ਪਤਾ ਵੀ ਨਹੀਂ ਚੱਲਦਾ ਕਿ ਅਸੀਂ ਕੀ ਅੱਜ ਲੁਟਾ ਦਿੱਤਾ ਹੈ, ਕੀ ਦੇ ਬੈਠੇ ਇਹਨਾਂ ਨੂੰ। ਸੋ ਇਸ ਕਰਕੇ ਕੋਸ਼ਿਸ਼ ਕਰੋ ਕਿ ਆਪਣੇ ਘਰ ਵਿੱਚ ਹੀ ਰਹੋ, ਜਿਹੜੀ ਚੀਜ਼ ਨੂੰ ਫੜਿਆ ਹੋਇਆ, ਜਿਹੜੇ ਦੇਵਤੇ ਨੂੰ ਫੜਿਆ ਹੈ ਉਹਨੂੰ ਫੜੇ ਰੱਖੋ, ਉਹਦੀ ਸੇਵਾ ਕਰੀ ਜਾਓ, ਉੱਥੋਂ ਹੀ ਸਭ ਕੁਛ ਮਿਲ ਜਾਣਾ। ਫਿਰਨ ਨਾਲ ਕੁਛ ਨਹੀਂ ਮਿਲਦਾ। ਜੇਕਰ ਤੁਹਾਡਾ ਯਕੀਨ ਵਿਸ਼ਵਾਸ ਹੈ, ਸਬਰ ਬਣਾ ਕੇ ਬੈਠੇ ਹੋ ਤੇ ਤੁਹਾਨੂੰ ਘਰ ਬੈਠਿਆਂ ਹੀ ਸਭ ਕੁਛ ਮਿਲ ਜਾਣਾ ਜੋ ਚਾਹੁੰਦੇ ਹੋ। ਅਤੇ ਜੇਕਰ ਵਿਸ਼ਵਾਸ ਪੱਕਾ ਨਹੀਂ ਤਾਂ ਕਿਤੇ ਵੀ ਚੱਲ ਜਾਓ, ਕੁਛ ਨਹੀਂ ਮਿਲਣਾ। ਸੋ ਇਸ ਕਰਕੇ ਬਹੁਤੇ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ, ਇਸ ਕਰਕੇ ਵੀਡੀਓ ਨੂੰ ਚੰਗੀ ਤਰ੍ਹਾਂ ਸੁਣਨਾ।
ਇੱਕ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ ਵੀਡੀਓ ਨੂੰ ਚੱਲਦੇ ਚੱਲਦੇ। ਸੋ ਬਾਕੀ ਹੁਣ ਆਪਾਂ ਇੱਥੇ ਮੇਨ ਵਿਸ਼ੇ ਦੀ ਗੱਲ ਜੋ ਹੈ ਉਹ ਤੁਹਾਡੇ ਮੂਹਰੇ ਰੱਖਦੇ ਹਾਂ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਜਦੋਂ ਅਸੀਂ ਕਿਸੇ ਲਈ ਅਰਦਾਸ ਕਰਦੇ ਹਾਂ, ਉਹਦੇ ਇੱਕ ਹੁੰਦਾ ਆ ਕਹਿਣਾ ਕਿ ਕਿਸੇ ਦਾ ਭਲਾ ਮੰਗੋ, ਮਾੜਾ ਨਹੀਂ ਸੋਚਣਾ, ਉਹ ਚੰਗੀ ਗੱਲ, ਉਹ ਆਪਣੇ ਥਾਂ ਹੈ ਕਿ ਤੁਸੀਂ ਕਿਸੇ ਦਾ ਮਾੜਾ ਨਹੀਂ ਸੋਚਦੇ, ਭਲਾ ਹੀ ਚਾਹੁੰਦੇ ਹੋ ਹਰ ਇੱਕ ਦਾ। ਅਤੇ ਇੱਕ ਹੁੰਦਾ ਆ ਕਿ ਦੁਆ ਫਰਿਆਦ ਕਰਨੀ ਕਿਸੇ ਦੇ ਹੱਕ ਅੰਦਰ, ਕਿਸੇ ਦੀ ਮੁਸ਼ਕਲ ਦੇਖ ਕੇ ਉਹਦੇ ਲਈ ਅਰਦਾਸ ਬੇਨਤੀ ਕਰਨੀ ਕਿ ਅਸੀਂ ਆ ਮੁਸ਼ਕਲ 'ਚੋਂ ਨਿਕਲ ਜਾਈਏ। ਅਤੇ ਹੁਣ ਉਹਦੇ ਨਾਲ ਕੀ ਲਾਭ ਅਤੇ ਕੀ ਨੁਕਸਾਨ ਨੇ ਅਤੇ ਕਿਹਨਾਂ ਨੂੰ ਕਰਨੀ ਚਾਹੀਦੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ।
ਸੋ ਪਹਿਲੀ ਤਾਂ ਗੱਲ ਇੱਥੇ ਇਹ ਕਰੀਏ ਕਿ ਜੋ ਅਸੀਂ ਅਰਦਾਸ ਕਿਸੇ ਦੇ ਹੱਕ ਅੰਦਰ ਕਰਦੇ ਹਾਂ, ਉਹ ਅਰਦਾਸ ਕਬੂਲ ਬਹੁਤ ਜਲਦ ਹੋਏਗੀ, ਇਹ ਗੱਲ ਸੱਚ ਆ। ਅਤੇ ਜਦੋਂ ਖੁਦ 'ਤੇ ਮੁਸੀਬਤ ਆਉਂਦੀ ਆ ਤਾਂ ਅਸੀਂ ਕਹਿ ਦਿੰਦੇ ਹਾਂ ਕਿ ਸਾਡੀ ਅਰਦਾਸ ਕਬੂਲ ਨਹੀਂ ਹੁੰਦੀ। ਸੋ ਇਹਦੇ ਵਿੱਚ ਇੱਥੇ ਇਹੀ ਇੱਕ ਕਾਰਨ ਹੁੰਦਾ ਆ ਕਿ ਜੋ ਅਸੀਂ ਸੇਵਾ ਕੀਤੀ ਹੈ ਉਹ ਕਿਸੇ ਦੇ ਮਗਰ ਲਗਾ ਦਿੱਤੀ ਆ ਅਤੇ ਹੁਣ ਕੋਲ ਕੁਛ ਵੀ ਨਹੀਂ, ਹੁਣ ਅਰਦਾਸਾਂ ਕਰੀ ਜਾਉਂਗੇ, ਖੁਦ ਦਾ ਕੰਮ ਨਹੀਂ ਬਣੇਗਾ ਘਰ ਦਾ। ਅਤੇ ਫਿਰ ਇਨਸਾਨ ਦੇਖਦਾ ਹੈ ਕਿ ਇਹ ਇਸ ਤਰ੍ਹਾਂ ਕਿਉਂ ਹੋ ਰਿਹਾ ਆ, ਸੇਵਾ ਕਬੂਲ ਕਿਉਂ ਨਹੀਂ ਹੋ ਰਹੀ। ਸੋ ਇੱਕ ਹੈ ਕਿ ਤੁਸੀਂ ਉਸ ਇਨਸਾਨ ਲਈ ਫਰਿਆਦ ਦੁਆ ਕਰ ਰਹੇ ਹੋ ਜਿਹਨੇ ਤੁਹਾਡੇ ਮਗਰ ਸੇਵਾ ਲਗਾਈ ਹੋਈ ਆ, ਤੁਹਾਡਾ ਭਲਾ ਮੰਗਿਆ, ਤੁਹਾਡਾ ਸਾਥ ਦਿੱਤਾ, ਅਤੇ ਹੁਣ ਤੁਸੀਂ ਬੇਫਿਕਰੇ ਹੋ ਕੇ ਉਸ ਇਨਸਾਨ ਦੀ ਮਦਦ ਕਰਨ ਲੱਗੋਗੇ ਕਿ ਨਹੀਂ, ਇਹਨੇ ਸਾਡਾ ਸਾਥ ਦਿੱਤਾ ਆ, ਇਹਦੇ ਬਾਰੇ ਅਸੀਂ ਸੋਚ ਵਿਚਾਰ ਨਹੀਂ ਕਰਨੀ ਹੈ। ਤਾਂ ਇਹ ਬਹੁਤ ਵੱਡਾ ਚੰਗਾ ਕਰਮ ਬਣ ਜਾਂਦਾ ਆ ਕਿ ਉਹਨੇ ਸਾਡੇ ਤੋਂ ਕੁਛ ਨਹੀਂ ਲੁਕੋਇਆ ਅਤੇ ਅਸੀਂ ਵੀ ਕੁਛ ਨਹੀਂ ਲੁਕਾਉਣਾ ਹੈ, ਇਹਦੇ ਨਾਲ ਕੁਝ ਵੀ ਸਾਡਾ ਨੁਕਸਾਨ ਨਹੀਂ ਹੋਣ ਵਾਲਾ। ਉੱਥੇ ਬੇਪਰਵਾਹ ਹੋ ਕੇ ਕਰਮ ਕਰ ਲੈਣਾ ਚਾਹੀਦਾ ਅਤੇ ਜਿੱਥੇ ਤੁਸੀਂ ਕਿਸੇ ਲਈ ਇਹ ਦੁਆ ਫਰਿਆਦ ਕਰ ਰਹੇ ਹੋ, ਦੂਰ ਪਾਰ ਦੇ ਰਿਸ਼ਤੇਦਾਰ ਨੇ, ਆਂਢ ਗੁਆਂਢ 'ਚੋਂ ਨੇ, ਅਤੇ ਉੱਥੇ ਤੁਸੀਂ ਜੋ ਅਰਦਾਸ ਬੇਨਤੀ ਕਰੋਗੇ ਤੁਹਾਡੀ ਕਮਾਈ ਘੱਟ ਹੋ ਜਾਵੇਗੀ। ਹੁਣ ਜਿਹੜਾ ਤਾਂ ਮੁਸ਼ਕਲ ਵੇਲੇ ਨਾਲ ਖੜ੍ਹਦਾ ਹੈ, ਉੱਧਰੋਂ ਤਾਂ ਅਸੀਂ ਸੋਚ ਵਿਚਾਰ ਕਰਦੇ ਨਹੀਂ, ਕਿਉਂਕਿ ਸਾਨੂੰ ਪਤਾ ਹੈ ਕਿ ਅਸੀਂ ਇੱਕ ਦੂਸਰੇ ਦਾ ਦੁੱਖ ਸਮਝਦੇ ਹਾਂ, ਇੱਕ ਦੂਸਰੇ ਦੇ ਦੁੱਖ ਸੁੱਖ 'ਚ ਕੰਮ ਆਵਾਂਗੇ। ਅਤੇ ਕਈ ਐਸੇ ਲੋਕ ਹੁੰਦੇ ਨੇ ਕੰਮ ਲੈ ਕੇ ਬਾਅਦ ਵਿੱਚ ਪੁੱਛਦੇ ਵੀ ਨਹੀਂ। ਸੋ ਅਸੀਂ ਉਹਨਾਂ ਮਗਰ ਉਹ ਸਭ ਕੁਛ ਖਰਾਬ ਕਰ ਦਿੰਦੇ ਅਤੇ ਫਿਰ ਬਾਅਦ 'ਚ ਪਛਤਾਉਂਦੇ ਹਾਂ ਕਿ ਅਸੀਂ ਇਹਨਾਂ ਲਈ ਆਹ ਕੀਤਾ ਅਤੇ ਇਹਨਾਂ ਨੇ ਆਹ ਕੁਛ ਕੀਤਾ। ਪਰ ਅਸਲ ਵਿੱਚ ਜੋ ਨਾਮ ਦੀ ਕਮਾਈ ਹੈ, ਇਹ ਜੋ ਗਵਾ ਲੈਣੀ, ਸੋ ਇਹਦੀ ਭਰਪਾਈ ਕੋਈ ਨਹੀਂ ਕਰ ਸਕਦਾ। ਸੋ ਪੈਸਾ ਕਮਾਇਆ ਜਾ ਸਕਦਾ ਸੌਖੇ ਤਰੀਕੇ ਨਾਲ ਕੰਮ ਕਾਰ ਕਰਕੇ, ਪਰ ਨਾਮ ਦੀ ਕਮਾਈ ਕਰਨੀ ਬਹੁਤ ਔਖੀ ਆ। ਸੋ ਇਸ ਕਰਕੇ ਇਹਨੂੰ ਸੰਭਾਲਣਾ ਵੀ ਬਹੁਤ ਜ਼ਰੂਰੀ ਹੁੰਦਾ ਹੈ। ਅਤੇ ਬਾਕੀ ਭਲਾ ਅਰਦਾਸਾਂ ਫਰਿਆਦਾਂ ਉਹ ਇਨਸਾਨ ਜ਼ਿਆਦਾ ਕਰ ਸਕਦਾ ਹੈ ਜਿਹਨੂੰ ਪਿੱਛਿਓਂ ਹੁਕਮ ਹੋ ਜਾਂਦਾ ਹੈ, ਜਿਹਨੂੰ ਮਾਲਕ ਹੁਕਮ ਲਗਾਉਂਦਾ ਕਿ ਹੁਣ ਤੂੰ ਭਲਾ ਕਰ, ਹੁਣ ਤੂੰ ਸੇਵਾ ਇਹ ਵੰਡ ਸਕਦਾ। ਸੇਵਾ ਉਹ ਵੰਡ ਸਕਦਾ ਆ ਜਿਹਦਾ ਅਕਾਊਂਟ ਸੇਵਾ ਨਾਲ ਭਰ ਗਿਆ ਹੈ ਅਤੇ ਹੁਣ ਪਿੱਛੋਂ ਹੁਕਮ ਆਉਂਦੇ ਨੇ ਕਿ ਤੂੰ ਬੇਪਰਵਾਹ ਹੋ ਕੇ ਸੇਵਾ ਵੰਡ ਸਕਦਾ ਆ, ਕਿਸੇ ਮਗਰ ਅਰਦਾਸ ਫਰਿਆਦ ਕਰ ਸਕਦਾ ਹਾਂ। ਜਦੋਂ ਘੜਾ ਸੇਵਾ ਨਾਲ ਕਹਿੰਦੇ ਭਰ ਜਾਂਦਾ ਆ ਅਤੇ ਜਿਹੜੀ ਸੇਵਾ ਉੱਪਰ ਦੀ, ਮੰਨ ਲਓ ਪਾਣੀ ਨਾਲ ਇੱਕ ਘੜਾ ਭਰਿਆ ਹੋਇਆ ਅਤੇ ਹੁਣ ਉੱਪਰ ਦੀ ਡੁੱਲ ਰਿਹਾ ਆ, ਜੋ ਵਾਧੂ ਪਾਣੀ ਡੁੱਲਦਾ ਜਾ ਰਿਹਾ, ਅਤੇ ਉਹ ਸੇਵਾ ਨੂੰ ਅਸੀਂ ਇਸੇ ਤਰ੍ਹਾਂ ਇਹ ਸੇਵਾ ਹੈ, ਸੇਵਾ ਜਿਹੜੀ ਉੱਪਰ ਜਾਣੀ ਕਿ ਵਾਧੂ ਛੁੱਟ ਗਈ ਆ, ਜਿੰਨੀ ਸਾਨੂੰ ਜ਼ਰੂਰਤ ਆ ਸਾਡੇ ਸਰੀਰ ਲਈ, ਸਾਡੀ ਮੁਕਤੀ ਲਈ, ਉਹਨਾਂ ਜਾਣੀ ਸਾਡਾ ਅਕਾਊਂਟ ਜਿਹੜਾ ਉਹ ਪਰਮਾਤਮਾ ਨੇ ਖਾਤਾ ਸੇਵਾ 'ਤੇ ਭਰ ਦਿੱਤਾ ਹੈ। ਅਤੇ ਹੁਣ ਜੋ ਖੇ ਖਾਤੇ ਤੋਂ ਬਾਹਰ ਅਸੀਂ ਸੇਵਾ ਕਰੀ ਜਾ, ਰੱਬ ਨਾਲ ਜੁੜੇ ਹੋਏ ਹਾਂ, ਅਤੇ ਉਹ ਸੇਵਾ ਨੂੰ ਅਸੀਂ ਹੁਣ ਵੰਡ ਸਕਦੇ ਹਾਂ। ਅਤੇ ਉਸ ਸੇਵਾ ਨੂੰ ਵੰਡਣ ਦਾ ਫਿਰ ਉਹ ਮਾਲਕ ਹੁਕਮ ਲਗਾ ਦਿੰਦਾ ਕਿ ਹੁਣ ਤੂੰ ਭਲੇ ਕਰ। ਹੁਣ ਜਿਵੇਂ ਆਪਾਂ ਪੁੱਛਾਂ ਕਹਿ ਦਿੰਦੇ ਹਾਂ ਕਿ ਪੁੱਛਾਂ ਦਿੰਦੇ ਹਾਂ, ਕਿਸੇ ਦੇ ਘਰ ਦੀ ਕੋਈ ਰੌਨ ਹੈ, ਕਿਸੇ ਤਰ੍ਹਾਂ ਦੀ ਤੰਗੀ ਤਕਲੀਫ ਜਾਂ ਕੋਈ ਭੁੱਲ ਹੋ ਗਈ ਆ ਜਾਂ ਕਿਸੇ ਦਾ ਕੀਤਾ ਕਰਾਇਆ, ਅਤੇ ਉੱਥੇ ਤੁਸੀਂ ਉਹ ਕੰਮ ਹੁਣ ਕਰ ਸਕਦੇ ਆ, ਕਿਉਂਕਿ ਹੁਣ ਪਿੱਛੋਂ ਹੁਕਮ ਹੋ ਗਿਆ। ਜਦੋਂ ਅਕਾਊਂਟ ਭਰ ਜਾਂਦਾ ਸੇਵਾ ਦੇ ਨਾਲ ਤਾਂ ਫਿਰ ਮਾਲਕ ਹੁਕਮ ਦੇ ਦਿੰਦਾ ਆ ਕਿ ਹੁਣ ਤੂੰ ਇਹ ਕਰਮ ਕਰ ਸਕਦਾ ਆ। ਹੁਣ ਉਹ ਸੇਵਾ ਕਦੇ ਖਤਮ ਨਹੀਂ ਹੋਣੀ, ਕਿਉਂਕਿ ਜਿੰਨੀ ਸੇਵਾ ਸਾਨੂੰ ਚਾਹੀਦੀ ਹੈ ਆਪਣੀ ਜ਼ਿੰਦਗੀ ਲਈ, ਉਸ ਸੇਵਾ ਨੂੰ ਮਾਲਕ ਇੱਕ ਪਾਸੇ ਸੇਵ ਕਰ ਦਿੰਦਾ ਹੈ ਅਤੇ ਉਸ ਤੋਂ ਇਲਾਵਾ ਜੋ ਤੁਸੀਂ ਸੇਵਾ ਫਿਰ ਨਾਲ ਦੀ ਨਾਲ ਕਰੋਗੇ, ਨਾਲ ਦੀ ਨਾਲ ਤੁਸੀਂ ਲੋਕਾਂ ਦਾ ਭਲਾ ਕਰ ਸਕਦੇ ਆ ਅਤੇ ਕਿਸੇ ਦਾ ਭਲਾ ਹੋਵੇਗਾ, ਕੋਈ ਸੀਸ ਦੇਵੇਗਾ, ਮੂਹਰਿਓਂ ਕਿਸੇ ਦਾ ਫਰਿਸ਼ਤਾ ਖੁਸ਼ ਹੋ ਗਿਆ, ਉਹ ਵੀ ਸੇਵਾ ਦਾ ਫਲ ਫਿਰ ਮਿਲਦਾ ਹੈ। ਫਿਰ ਇੱਦਾਂ ਹੀ ਗੱਦੀ ਚੱਲਦੀ ਜਾਂਦੀ ਹੈ। ਸੋ ਇਸ ਕਰਕੇ ਸੇਵਾ ਇੰਨੀ ਕੁ ਕਰੋ ਤਾਂ ਕਿ ਤੁਸੀਂ ਦੂਸਰੇ ਦਾ ਭਲਾ ਕਰ ਸਕੋ। ਜੇਕਰ ਤੁਸੀਂ ਖੁਦ ਲਈ ਨਹੀਂ ਉਨੀ ਕੁ ਸੇਵਾ ਕਰ ਸਕਦੇ, ਆਪਣਾ ਭਾਰ ਨਹੀਂ ਚੱਕ ਸਕਦੇ, ਤਾਂ ਫਿਰ ਉੱਥੇ ਥੋੜ੍ਹਾ ਸੋਚ ਵਿਚਾਰ ਕੇ ਚੱਲੋ। ਮੰਨਿਆ ਕਿ ਕਿਸੇ ਨੂੰ ਦੁੱਖ ਵਿੱਚ ਦੇਖ ਕੇ ਅਸੀਂ ਅਰਦਾਸ ਬੇਨਤੀ ਕਰ ਦਿੰਦੇ ਹਾਂ, ਪਰ ਸਮਾਂ ਆਉਣ 'ਤੇ ਉਹੀ ਰਿਸ਼ਤੇ ਨਾਤੇ ਜਦੋਂ ਅੱਖਾਂ ਦਿਖਾਉਂਦੇ ਨੇ, ਕਦਰ ਨਹੀਂ ਪਾਉਂਦੇ, ਮਨ ਦਿਖਾਉਂਦੇ ਆ, ਅਤੇ ਫਿਰ ਪਛਤਾਵਾ ਹੁੰਦਾ ਇਨਸਾਨ ਨੂੰ ਕਿ ਅਸੀਂ ਕੀ ਗਵਾ ਲਿਆ।
ਕਿਉਂਕਿ ਸਭ ਤੋਂ ਜ਼ਿਆਦਾ ਔਖੀ ਸੇਵਾ ਹੀ ਕਰਨੀ ਆ ਜੋ ਅਸੀਂ ਕਿਸੇ ਦੇ ਮਗਰ ਲਗਾਉਂਦੇ ਹਾਂ। ਸੋ ਇਸ ਸੇਵਾ ਨੂੰ ਸੰਭਾਲਣਾ ਬਹੁਤ ਜ਼ਰੂਰੀ ਆ ਅਤੇ ਜਿੱਥੇ ਲੱਗੇ ਕਿ ਹੁਣ ਜ਼ਿਆਦਾ ਹੀ ਜ਼ਰੂਰਤ ਵਾ, ਉੱਥੇ ਵਰਤੋ। ਬੇਵਜ੍ਹਾ ਮੂੰਹ ਦੇ ਵਿੱਚੋਂ ਕੋਈ ਸ਼ਬਦ ਨਾ ਕੱਢਿਆ ਕਰੋ ਜੀ, ਇਸ ਗੱਲ 'ਤੇ ਅਮਲ ਕਰਨਾ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।